ਜਿੰਨਾਂ ਦੇ ਵੀ ਲੀਵਰ ਦੇ ਅੰਦਰ ਗੰਦਗੀ ਜਮ੍ਹਾਂ ਹੋ ਗਈ ਜਾਂ ਫੈਟ ਜਮ੍ਹਾਂ ਹੋ ਗਈ ਜਾਂ ਤੁਹਾਡੇ ਲੀਵਰ ਦੇ ਅੰਦਰ ਗਰਮੈਸ਼ ਰਹਿੰਦੀ ਹੈ ਜੀ, ਤਾਂ ਤੁਸੀਂ ਆਹ ਦੇਸੀ ਜੜੀ ਬੂਟੀ ਵਰਤ ਲਓ ਜੀ, ਤੁਹਾਡੇ ਲੀਵਰ ਨੂੰ ਸੀਸੇ ਵਾਂਗੂ ਸਾਫ਼ ਕਰ ਦੂਗੀ ਜੀ। ਤੁਸੀਂ ਕਰਨਾ ਕੀ ਹੈ ਜੀ, ਇਹ ਜੜੀ ਬੂਟੀ ਖੇਤੋਂ ਮਿਲ ਜਾਂਦੀ ਹੈ, ਜਿੱਥੇ ਵੀ ਨਹਿਰ ਦਾ ਪਾਣੀ ਲੱਗਦਾ ਜੀ। ਇਹਨੂੰ ਹਜ਼ਾਰ ਦਾਣਾ ਕਹਿ ਦਿੰਦੇ ਨੇ, ਦੁੱਧਾਧਾਰੀ ਬੂਟੀ ਵੀ ਕਹਿ ਦਿੰਦੇ ਨੇ। ਇਹ ਤੁਸੀਂ ਖੇਤੋਂ ਲਿਆ ਕੇ ਇਹਨੂੰ ਚੰਗੇ ਤਰੀਕੇ ਦੇ ਨਾਲ ਧੋ ਕੇ ਜੀ, ਤੁਸੀਂ ਕਰਨਾ ਕੀ ਜੀ, ਇਹਨੂੰ ਤੁਸੀਂ ਕਿਸੇ ਕੁੰਡੇ ਦੇ ਵਿੱਚ ਪਾ ਲਿਓ। ਉਸ ਤੋਂ ਬਾਅਦ ਤੁਸੀਂ ਕਰਨਾ ਕੀ, ਇਹਨੂੰ ਚੰਗੇ ਤਰੀਕੇ ਦੇ ਨਾਲ ਕੁੱਟ ਲਿਓ ਜੀ। ਕੁੱਟਣ ਤੋਂ ਬਾਅਦ ਜੀ ਤੁਹਾਨੂੰ ਚਾਹੀਦੇ ਨੇ ਜੀ ਪਤਾਸੇ। ਜੇ ਪਤਾਸੇ ਨਹੀਂ ਹੈਗੇ ਤੁਹਾਡੇ ਕੋਲੇ ਤਾਂ ਤੁਸੀਂ ਸਿੱਟਾ ਮਿਸਰੀ ਵੀ ਪਾ ਸਕਦੇ ਹੋ, ਜਿਹੜੀ ਧਾਗੇ ਵਾਲੀ ਹੁੰਦੀ ਹੈ। ਇਹਨੂੰ ਤੁਸੀਂ ਪਾ ਕੇ ਚੰਗੇ ਤਰੀਕੇ ਦੇ ਨਾਲ ਰਗੜਨਾ, ਜਿਵੇਂ ਆਪਾਂ ਸਰਦਾਈ ਰਗੜਦੇ ਹੁੰਦੇ ਆ। ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਲਿਓ ਜੀ। ਪਾਣੀ ਪਾਉਣ ਤੋਂ ਬਾਅਦ ਤੁਸੀਂ ਕਰਨਾ ਕੀ ਜੀ, ਕੋਈ ਭਾਂਡਾ ਲੈ ਲਿਓ। ਭਾਂਡੇ ਦੇ ਵਿੱਚ ਜਾਂ ਤਾਂ ਤੁਸੀਂ ਕਿਸੇ ਕੱਪੜੇ ਦੇ ਨਾਲ ਨਿਚੋੜ ਲਿਓ, ਜੇ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਕਿਸੇ ਛਾਣਨੀ ਦੀ ਮਦਦ ਨਾਲ ਇਹਨੂੰ ਕੱਢ ਲਿਓ, ਜਿੰਨਾ ਸਾਰਾ ਇਹਦਾ ਜੂਸ ਹੋਊਗਾ। ਇਹਨੂੰ ਕੱਢਣ ਤੋਂ ਬਾਅਦ ਤੁਸੀਂ ਇਹਦਾ ਇੱਕ ਗਲਾਸ ਹਫ਼ਤੇ ਦੇ ਵਿੱਚ ਪੀਣਾ ਗਾ। ਜਿੰਨੀ ਵੀ ਤੁਹਾਡੇ ਲੀਵਰ ਦੇ ਅੰਦਰ ਗੰਦਗੀ ਹੈ ਜਾਂ ਫੈਟ ਜਮ੍ਹਾਂ ਜਾਂ ਗਰਮੈਸ਼ ਹੈ, ਸਾਰੀ ਦੂਰ ਕਰ ਦੂਗਾ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।